ਅੱਜ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੀ ਮੀਟਿੰਗ ਦੇ ਵਿੱਚ 100 ਤੋਂ ਵੱਧ ਅੱਡ ਅੱਡ ਕੰਮਾਂ ਦੇ ਜਿਹੜੇ ਮਤੇ ਅਸੀਂ ਪਾਸ ਕੀਤੇ ਨੇ। ਸ਼ਹਿਰ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਕਈ ਗਲੀਆਂ ਨੇ ਸੜਕ ਜਿਹੜੀਆਂ ਰਿਪੇਅਰ ਮੰਗਦੀਆਂ ਸੀ। ਜਿੱਥੇ ਜਿੱਥੇ ਰਿਪੇਅਰ ਦੀ ਲੋੜ ਸੀ, ਉਹ ਸਾਰੇ ਐਮਸੀ ਸਾਹਿਬਾਨਾਂ ਤੋਂ ਪੁੱਛ ਕੇ ਉੱਥੇ ਉੱਥੇ ਰਿਪੇਅਰ ਦਾ ਕੰਮ ਪਿਆ। ਇਹਦੇ ਨਾਲ ਨਾਲ ਕਾਫੀ ਨਵੀਆਂ ਗਲੀਆਂ ਦਾ ਵੀ ਕੰਮ ਪਿਆ। ਇੱਕ ਸਾਨੂੰ ਐਸਐਸਪੀ ਸਾਹਿਬ ਵੱਲੋਂ ਰਿਕੁਐਸਟ ਆਈ ਸੀਗੀ ਕਿ ਜਿਹੜਾ ਜੀਟੀ ਰੋਡ ਹੈ, ਜੀਟੀ ਰੋਡ ਤੇ ਗੱਡੀਆਂ ਚੱਲਦੀਆਂ ਨੇ, ਓਵਰਲੋਡਡ ਵੀ ਚੱਲਦੀਆਂ ਨੇ, ਕਪੈਸਿਟੀ ਤੋਂ ਵੱਧ ਸਮਾਨ ਭਰਿਆ ਹੁੰਦਾ ਹੈ, ਬਿਨਾਂ ਨੰਬਰ ਪਲੇਟਾਂ ਤੋਂ ਚੱਲਦੀਆਂ ਨੇ। ਉਹਦੀ ਰੋਕਥਾਮ ਦੇ ਲਈ ਜਿਹੜੀਆਂ ਐਕਟੀਵਿਟੀਜ਼ ਹੋ ਰਹੀਆਂ, ਉਹਦੇ ਨਾਲ ਨਾਲ ਉਹ ਚਾਹੁੰਦੇ ਸੀ ਵੀ ਨਗਰ ਕੌਂਸਲ ਵੱਲੋਂ ਅਸੀਂ ਹਾਈ ਰੈਜ਼ੋਲੂਸ਼ਨ ਸੀਸੀਟੀਵੀ ਕੈਮਰਾਜ਼ ਲਗਵਾ ਦਈਏ, ਜਿਹੜੇ ਆਪ ਹੀ ਨੰਬਰ ਪਲੇਟ ਵੀ ਰੀਡ ਕਰ ਲਿਆ ਕਰਨ। ਇੱਕ ਉਹਨੂੰ ਲੈ ਕੇ ਅਸੀਂ ਮਤਾ ਲੈ ਕੇ ਆਏ ਹਾਂ। ਬਾਕੀ ਸ਼ਹਿਰ ਦੇ ਅੱਡ ਅੱਡ ਬਾਜ਼ਾਰਾਂ ਦੇ ਵਿੱਚ ਜਿਹੜਾ ਨਜਾਇਜ਼ ਕਬਜ਼ੇ ਦੁਕਾਨਦਾਰ ਕਈ ਕਰ ਲੈਂਦੇ ਨੇ ਤੇ ਗੱਡੀਆਂ ਨੇ ਜਿਹੜੀਆਂ ਉਹ ਪੀਕ ਆਵਰਸ ਤੇ ਪਾਰਕ ਹੋ ਕੇ ਜਾਮ ਲੱਗਦਾ, ਉਹਨਾਂ ਨੂੰ ਲੈ ਕੇ ਫਾਈਨ ਕਰਨਾ, ਉਹਦੀਆਂ ਅਮਾਊਂਟਸ ਨਿਰਧਾਰਤ ਹੋਈਆਂ ਨੇ ਤੇ ਨਾਲ ਦੀ ਨਾਲ ਪੈਸਕੋ ਡਿਪਾਰਟਮੈਂਟ ਵੱਲੋਂ 20 ਜਿਹੜੇ ਹੈਗੇ ਨੇ ਸਾਬਕਾ ਫੌਜੀ, ਉਹ ਹਾਇਰ ਕਰਨ ਦਾ ਮਤਾ ਪ੍ਰਵਾਨ ਹੋਇਆ ਤਾਂ ਕਿ ਉਹ ਜਿਹੜਾ ਬਾਜ਼ਾਰਾਂ ਦੇ ਵਿੱਚ ਨਜਾਇਜ਼ ਪਾਰਕਿੰਗਾਂ ਹੁੰਦੀਆਂ ਨੇ ਜਾਂ ਨਜਾਇਜ਼ ਕਬਜ਼ੇ ਹੁੰਦੇ ਨੇ, ਉਹਨੂੰ ਰੋਕਥਾਮ ਕਰ ਸਕਣ, ਉਹਨੂੰ ਕਾਬੂ ਕਰ ਸਕਣ। ਇਸ ਤੋਂ ਇਲਾਵਾ ਨਗਰ ਕੌਂਸਲ ਦੇ ਜਿੰਨੇ ਵੀ ਸਾਡੇ ਐਮਸੀ ਸਾਹਿਬਾਨ ਨੇ, ਉਹਨਾਂ ਵੱਲੋਂ ਜੋ ਜੋ ਪ੍ਰਵਾਨਗੀਆਂ ਮੰਗੀਆਂ ਗਈਆਂ, ਉਹ ਸਾਰੀਆਂ ਦਿੱਤੀਆਂ ਗਈਆਂ ਨੇ ਅੱਜ ਦੀ ਮੀਟਿੰਗ ਵਿੱਚ।
ਕੁਝ ਐਮਸੀਜ਼ ਦਾ ਹੈਗਾ ਵੀ ਸਾਡੇ ਜਿਹੜੇ ਕੰਮ ਅਸੀਂ ਨੇ ਦੱਸੇ ਸੀਗੇ, ਉਹਨਾਂ ਵਿੱਚੋਂ ਪਏ ਨਹੀਂ।
ਨਹੀਂ, ਅੱਜ ਦੀ ਮੀਟਿੰਗ ਤਾਂ ਮੈਂ ਕਹਿੰਦਾ ਵੀ ਜਦੋਂ ਦੀ ਮੇਰੀ ਟਰਮ ਆਈ ਹੈ, ਸਭ ਤੋਂ ਜ਼ਿਆਦਾ ਸਕਸੈਸਫੁਲ ਮੀਟਿੰਗ ਹੋਈ ਹੈ। ਲਗਭਗ ਸਾਰੇ ਹੀ ਐਮਸੀ ਖੁਸ਼ ਨੇ, ਸਾਰਿਆਂ ਦੇ ਕੰਮ ਪੈ ਗਏ, ਇੱਕ ਐਮਸੀ ਸਾਹਿਬਾਨ ਦੇ ਕੰਮ ਰਹਿ ਗਏ। ਉਹ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਿੱਚ, 2-3 ਹਫ਼ਤੇ ਦੇ ਵਿੱਚ ਇੱਕ ਦੁਬਾਰਾ ਮੀਟਿੰਗ ਰੱਖਣੀ ਹੈ, ਕਿਉਂਕਿ ਇਸ ਮੀਟਿੰਗ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਇੰਨੇ ਜ਼ਿਆਦਾ ਸੀਗੇ ਕਿ ਅਸੀਂ ਜਿਹੜੇ ਮੁਲਾਜ਼ਮਾਂ ਦੇ ਕੰਮ ਨੇ ਉਹ ਨਹੀਂ ਪਾ ਪਾਏ। ਤਾਂ ਮੁਲਾਜ਼ਮਾਂ ਦੇ ਕੰਮਾਂ ਵਾਸਤੇ 2-3 ਹਫ਼ਤੇ ਤੱਕ ਦੁਬਾਰਾ ਮੀਟਿੰਗ ਰੱਖਣੀ ਹੈ, ਤਾਂ ਜਿਹੜੇ ਕੰਮ ਰਹਿ ਗਏ ਉਹਦੇ ਵਿੱਚ ਪਾ।
ਸਰ, ਇੱਕ ਜਿਹੜੀ ਇਹ ਕਹਿੰਦੇ ਮੀਟਿੰਗ ਮੰਥਲੀ ਹੋਣੀ ਚਾਹੀਦੀ ਹੈ, ਦੇਰ ਨਾਲ ਹੁੰਦੀ ਹੈ ਮੀਟਿੰਗ, ਉਹਦਾ ਕੀ ਕਾਰਨ ਰਹਿੰਦਾ ਜੀ ਤੇ ਕੀ ਹੁਣ ਅੱਗੇ ਫੈਸਲਾ ਲਿਆ?
ਨਹੀਂ, ਇਹ ਮੀਟਿੰਗ ਮੰਥਲੀ ਵਾਲਾ ਤਾਂ ਕੋਈ ਉਹ ਨਹੀਂ ਹੁੰਦਾ। ਇਹ ਡਿਵੈਲਪਮੈਂਟ ਦੇ ਵਰਕਸ ਦੇ ਲਈ ਮੀਟਿੰਗ ਹੁੰਦੀ ਹੈ। ਸਾਰੇ ਐਮਸੀ ਸਾਹਿਬਾਨ ਹਰ ਟਾਈਮ ਨਗਰ ਕੌਂਸਲ ਦੇ ਵਿੱਚ ਆ ਕੇ ਅਫਸਰਾਂ ਦੇ ਨਾਲ ਇਸੇ ਦਫ਼ਤਰ ਦੇ ਵਿੱਚ ਪਾਏ ਜਾਂਦੇ ਨੇ। ਤੁਸੀਂ ਵੀ ਜ਼ਿਆਦਾਤਰ ਇਸੇ ਦਫ਼ਤਰ 'ਚ ਬੈਠੇ ਰਹਿੰਦੇ ਹੁੰਦੇ ਰਹਿੰਦੇ ਨੇ। ਡਿਵੈਲਪਮੈਂਟ ਦੇ ਕੰਮਾਂ ਵਾਸਤੇ ਮੀਟਿੰਗਾਂ ਰੱਖੀਆਂ ਜਾਂਦੀਆਂ ਨੇ ਤੇ ਡਿਵੈਲਪਮੈਂਟ ਦੇ ਕੰਮ, ਕਿਉਂਕਿ ਜਿਹੜੇ ਪਹਿਲਾਂ ਕੰਮ ਪਾਏ ਸੀ, ਉਹਨਾਂ ਦੀ ਸਪੀਡ ਉਨੀ ਨਹੀਂ ਬਣੀ ਜਿੰਨੀ ਬਣਨੀ ਚਾਹੀਦੀ ਸੀ, ਉਹਨਾਂ 'ਚ ਕਈ ਕੰਮ ਪੈਂਡਿੰਗ ਸੀ। ਤਾਂ ਸਾਨੂੰ ਇਹ ਸੀ ਵੀ ਡਿਵੈਲਪਮੈਂਟ ਦੇ ਕੰਮ ਦੁਬਾਰਾ ਹੋਰ ਤੋਂ ਪਾ ਲਾਂਗੇ, ਪਹਿਲਾਂ ਵਾਲੇ ਪੂਰੇ ਨਾ ਹੋਣ, ਤਾਂ ਅਸੀਂ ਸਮਾਂ ਦੇ ਰਹੇ ਸੀ ਵੀ ਉਹ ਕੰਮ ਪੂਰੇ ਹੋਣ, ਤੇ ਇਸ ਕਰਕੇ ਥੋੜਾ ਗੈਪ ਪਾ ਕੇ ਰੱਖਿਆ।
ਠੀਕ ਹੈ ਮੇਰੇ ਸਾਹਿਬ, ਕਈ ਠੇਕੇਦਾਰਾਂ ਨੂੰ ਕੰਮ ਦਿੱਤਾ ਗਿਆ ਪਰ ਉਹ ਕਰਦੇ ਨਹੀਂ, ਬਹੁਤ ਲੇਟ ਕਰ ਰਹੇ ਨੇ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਊਗਾ ਜੀ?
ਉਹਦੇ ਵਾਸਤੇ ਇੱਕ ਠੇਕੇਦਾਰ ਜਿਹੜੇ ਕੰਮ ਨਹੀਂ ਕਰਦੇ ਤੇ ਇੱਕ ਸਫਾਈ ਸੇਵਕ ਨੇ ਜਿਹੜੇ ਜਿਨ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਉਹਦੇ ਵਾਸਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਜੀ, ਵਾਈਸ ਪ੍ਰਧਾਨ ਅਸ਼ੋਕ ਸ਼ਰਮਾ ਜੀ, ਇਹ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਠੇਕੇਦਾਰਾਂ ਨਾਲ ਵੀ ਤੇ ਜਿਹੜੇ ਸਫਾਈ ਸੇਵਕਾਂ ਦੇ ਮੇਟ ਨੇ ਉਹਨਾਂ ਦੇ ਨਾਲ ਵੀ ਮੀਟਿੰਗ ਲੈਣਗੇ। ਜਿੰਨੇ ਵੀ ਕੰਮ ਨੇ ਉਹਨੂੰ ਸਮਾਂ ਟਾਈਮ ਬਾਉਂਡ ਕਰਨਗੇ ਤੇ ਲਾਸਟ ਵਾਰਨਿੰਗ ਦੇਣਗੇ ਕਿ ਜੇ ਤੁਸੀਂ ਨਹੀਂ ਕਰਦੇ ਤਾਂ ਠੇਕੇਦਾਰ ਨੇ ਜਿਹੜੇ ਉਹ ਬਲੈਕ ਲਿਸਟ ਕੀਤੇ ਜਾਣਗੇ ਤੇ ਜਿਹੜੇ ਮੇਟ ਨੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਕੰਮ ਨਹੀਂ ਹੋ ਰਿਹਾ, ਉਹ ਮੇਟਾਂ ਨੂੰ ਫਿਰ ਕੰਮ ਤੋਂ ਬਦਲਿਆ ਜਾਊਗਾ।
ਇੱਕ MC ਸਾਹਿਬ ਦੀ ਜਿਹੜੀ ਸੀਗੀ ਵੀ ਜਿਵੇਂ ਹੁਣ ਇਹਦੇ ਵਿੱਚ ਵਿਕਾਸ ਕੰਮ ਪਾਏ ਨੇ ਵੀ ਸੜਕਾਂ ਦਾ ਜਾਂ ਹੋਰ, ਤਾਂ ਇਹਨਾਂ ਨੂੰ ਜਿਹੜੇ ਚੈੱਕ ਕਰਕੇ ਆਉਂਦੇ ਉਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ ਵੀ ਇਹ ਐਕਚੁਅਲ 'ਚ ਹੈ ਕਿੱਥੇ ਸਥਿਤ, ਮਤਲਬ ਉਹਨਾਂ ਕੋਲੇ ਪ੍ਰੋਪਰ ਮੈਪ ਵੀ ਨਹੀਂ ਹੁੰਦਾ।
ਨਹੀਂ, ਇਹ ਪੁਰਾਣੀਆਂ ਸ਼ਿਕਾਇਤਾਂ ਹੋ ਗਈਆਂ ਜੀ ਮੱਗੋ ਸਾਹਿਬ, ਹੁਣ ਤਾਂ ਨਹੀਂ ਪੁਰਾਣੀਆਂ ਹੁੰਦੀਆਂ ਨੇ, ਇਹ ਹੁਣ ਦੀਆਂ ਜਿਹੜੀਆਂ ਹੈਗੀਆਂ ਨੇ, ਜਿੰਨੇ ਵੀ
ਅੱਜ ਦੀ ਹੈ।
ਲਿਖ ਕੇ ਰਿਟਨ ਲਿਆ ਮੈਂ ਸਾਹਿਬ MC।
ਲਿਖ ਕੇ ਸਾਰੇ ਜ਼ਿਆਦਾਤਰ ਐਮਸੀਆਂ ਤੋਂ ਹੀ ਲਿੱਤੇ ਗਏ ਨੇ। ਕੁਝ ਕੰਮ ਹੋ ਸਕਦਾ ਵੀ ਐਮਸੀਆਂ ਤੋਂ ਬਾਹਰ ਵੀ ਹੋਣ, ਜ਼ਿਆਦਾਤਰ ਐਮਸੀਆਂ ਤੋਂ ਪੁੱਛ ਕੇ ਲਿੱਤੇ ਗਏ ਕੰਮ ਨੇ। ਐਮਸੀਆਂ ਨੂੰ ਪੂਰਾ ਡਿਟੇਲ 'ਚ ਪਤਾ ਵੀ ਕਿਹੜਾ ਕਿੱਥੇ ਤੋਂ ਕਿੱਥੇ ਤੱਕ ਹੈ। ਜੇ ਕਿਸੇ ਨੂੰ ਫਿਰ ਵੀ ਕੋਈ ਡਾਊਟ ਹੁੰਦਾ, ਉਹ ਮੀਟਿੰਗ ਦੇ ਵਿੱਚ ਡਿਸਕਸ ਹੋ ਜਾਂਦਾ, ਮੀਟਿੰਗ ਦੇ ਵਿੱਚ ਕਲੈਰੀਫਿਕੇਸ਼ਨ ਲੈ ਲੈਂਦੇ ਆ ਜੀ।
ਲਾਸਟ ਮੀਟਿੰਗ ਦੇ ਵਿੱਚ ਤੁਸੀਂ ਨੇ ਦੱਸਿਆ ਸੀਗਾ ਵੀ ਸਰਕਾਰੀ ਜਿਹੜੀਆਂ ਦੁਕਾਨਾਂ ਨੇ ਕਿਰਾਏਦਾਰਾਂ ਨੂੰ ਦਿੱਤੀਆਂ ਜਾਣਗੀਆਂ, ਉਹਨਾਂ ਬਾਰੇ ਕੋਈ ਡਿਸਕਸ ਹੋਇਆ ਅੱਜ?
ਉਹ ਪ੍ਰਪੋਜ਼ਲ ਤਿਆਰ ਹੋ ਰਿਹਾ ਜੀ, ਉਹ ਅਗਲੀ ਮੀਟਿੰਗ ਦੇ ਵਿੱਚ ਅਸੀਂ ਉਹਨੂੰ ਡਿਸਕਸ਼ਨ ਕਰਾਂਗੇ। ਜਿਵੇਂ ਤੁਹਾਨੂੰ ਦੱਸਿਆ ਵੀ ਆਉਣ ਵਾਲੇ 2-3 ਹਫ਼ਤੇ ਦੇ ਵਿੱਚ ਹੀ ਦੁਬਾਰਾ ਮੀਟਿੰਗ ਰੱਖਣ ਜਾ ਰਹੇ ਹਾਂ।
ਠੀਕ ਹੈ।